ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ 2 ਨਵੰਬਰ 1984 ਨੂੰ haryana ਦੇ ਪਿੰਡ Hond Chillar ਸਿੱਖਾਂ ਦੀ ਢਾਣੀ ਵਿਖੇ ਹੱਸਦੇ ਵਸਦੇ 18 ਪਰਿਵਾਰਾਂ ਦੇ 32 ਜੀਆਂ ਨੂੰ ਮਾਸੂਮ ਬੱਚਿਆਂ ਸਮੇਤ ਵਹਿਸ਼ੀਆਨਾ ਭੀੜ ਨੇ ਮਾਰ ਮੁਕਾਇਆ ਸੀ ਅਤੇ ਉੱਥੇ ਹੀ ਲਾਸ਼ਾਂ ਨੂੰ ਖੂਹ ਦੇ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ ਸੀ ਅਤੇ ਉੱਪਰ ਮਿੱਟੀ ਦਾ ਤੇਲ ਪਾ ਦਿੱਤਾ ਸੀ। ਅਤੇ ਉਸੇ ਦਿਨ ਹੀ gurgaon ਪਟੌਦੀ ਵਿਖੇ ਵੀ 47 ਸਿੱਖਾਂ ਨੂੰ ਬੀਬੀਆਂ ਸਣੇ ਕੋਹ-ਕੋਹ ਕੇ ਦਰਦਨਾਕ ਮੌਤ ਦਿੱਤੀ ਗਈ। ਕਰੀਬ 27 ਵਰ੍ਹਿਆਂ ਬਾਅਦ ਮਨੁੱਖਤਾ ਦੇ ਮੱਥੇ ਤੇ ਕਲੰਕ ਮੰਨੇ ਜਾਂਦੇ ਇਸ ਖੂਨੀ ਕਾਂਡ ਦੇ ਅਦਾਲਤ ਦੀਆਂ ਬਰੂਹਾਂ ਤੱਕ ਜਾਣ ਤੋਂ ਬਾਅਦ ਨੰਗੇ ਧੜ ਇਨਸਾਫ ਅਤੇ ਨਿਆਂ ਦੀ ਜੰਗ ਲੜ ਰਹੇ ਸੱਜਣਾਂ ਦੇ ਵਿੱਚੋਂ ਇੱਕ ਜਰਨੈਲੀ ਯੋਧੇ Hond Chillar Sikh ਇਨਸਾਫ ਕਮੇਟੀ ਦੇ ਪ੍ਰਧਾਨ ਭਾਈ ਦਰਸ਼ਨ ਸਿੰਘ ਘੋਲੀਆ ਦੇ ਮੁਤਾਬਿਕ ਭਾਵੇਂ ਸਿੱਖ ਕਤਲੇਆਮ ਸਿੱਖ ਪਰਿਵਾਰਾਂ ਨੂੰ ਮੁਆਵਜ਼ੇ ਦੇ ਰੂਪ ਦੇ ਵਿੱਚ ਲਗਭਗ 22 ਕਰੋੜ 60 ਲੱਖ ਰੁਪਏ ਤਾਂ ਮਿਲ ਗਿਆ ਹੈ, ਪਰ ਸਿੱਖ ਪਰਿਵਾਰਾਂ ਦੇ ਅੱਲੇ ਜ਼ਖਮਾਂ ਦੇ ਉੱਪਰ ਮੱਲਮ ਲਾਉਣ ਦੇ ਲਈ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲੀ। ਇਸ ਸਮੇਂ ਭਾਈ ਦਰਸ਼ਨ ਸਿੰਘ ਘੋਲੀਆ ਨੇ ਦੱਸਿਆ ਹੈ ਕਿ ਸੰਸਦ ਮੈਂਬਰ balbir singh seechewal ਦੇ ਵੱਲੋਂ ਪਿੰਡ Hond Chillar ਵਿਖੇ ਖੁਦ ਜਾ ਕੇ ਵੇਖਿਆ ਗਿਆ ਅਤੇ ਖੰਡਰ ਤੇ ਵੈਰਾਨ ਪਈਆਂ ਹਵੇਲੀਆਂ ਤੇ ਪੀੜਤ ਪਰਿਵਾਰਾਂ ਦੀ ਦਰਦ ਭਰੀ ਦਾਸਤਾਨ ਸੁਣ ਕੇ ਭਾਵੁਕ ਹੋਏ ਅਤੇ haryana ਦੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਮਿਲ ਕੇ ਪੀੜਤ ਪਰਿਵਾਰਾਂ ਦੀ ਸੰਪਤੀ ਤੋਂ ਨਾਜਾਇਜ਼ ਕਬਜ਼ੇ ਛੁਡਾਉਣ ਦੇ ਵਾਸਤੇ ਕਾਨੂੰਨੀ ਚਾਰਾਜੋਈ ਸ਼ੁਰੂ ਕੀਤੀ ਹੈ ਤੇ ਜ਼ਿਲ੍ਹਾ ਰੇਵਾੜੀ haryana ਦੇ ਡੀਸੀ ਨੂੰ ਪੀੜਤ ਪਰਿਵਾਰਾਂ ਦੀਆਂ ਸਮੱਸਿਆਵਾਂ ਤੋਂ ਜਾਣੂ ਕਰਵਾਇਆ ਤੇ ਮੰਗ ਪੱਤਰ ਦਿੱਤਾ ਹੈ। ਡਿਪਟੀ ਕਮਿਸ਼ਨਰ ਨੇ ਇਸ ਸਭ ਦੇ ਦਰਮਿਆਨ ਗੱਲਬਾਤ ਸੁਣਦਿਆਂ ਤੁਰੰਤ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਨਿਸ਼ਾਨਦੇਹੀ ਦੇ ਵਾਸਤੇ ਅਤੇ ਉਹਨਾਂ ਲੋਕਾਂ ਦੇ ਵਿਰੁੱਧ ਜੋ ਇਤਿਹਾਸਕ ਪਿੰਡ Hond Chillar ਦੀਆਂ ਖੰਡਰ ਹਵੇਲੀਆਂ ਨੂੰ ਮਿਟਾਉਣਾ ਚਾਹੁੰਦੇ ਨੇ, ਉਹਨਾਂ ਦੇ ਉੱਪਰ ਕਾਰਵਾਈ ਦੇ ਵਾਸਤੇ ਪਹਿਲ ਕਦਮੀ ਕੀਤੀ ਹੈ ਤੇ ਪੀੜਤ ਪਰਿਵਾਰਾਂ ਦੀ ਮਦਦ ਦਾ ਭਰੋਸਾ ਵੀ ਦਿੱਤਾ ਗਿਆ ਹੈ। ਇਸ ਮੌਕੇ ਦੇ ਉੱਪਰ ਪੀੜਤ ਗੋਪਾਲ ਸਿੰਘ ਰੇਵਾੜੀ, ਗੁਰਜੀਤ ਸਿੰਘ ਪਟੌਦੀ, ਰਛਪਾਲ ਸਿੰਘ ਗੋਗੀ, ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਗੁਰਵਿੰਦਰ ਸਿੰਘ ਚੰਬਾ ਅੰਮ੍ਰਿਤਸਰ ਆਦਿ ਵੀ ਹਾਜ਼ਰ ਸੀ। ਪਰ ਵੱਡੀ ਗੱਲ ਇਹ ਹੈ ਕਿ ਇਹਨਾਂ ਲੋਕਾਂ ਨੂੰ ਇਨਸਾਫ ਆਖਿਰ ਕਦੋਂ ਮਿਲੇਗਾ ਤੇ ਇਹ ਮਾਮਲਾ Hond Chillar Sikh ਕਤਲੇਆਮ ਦਾ ਕਦੋਂ ਆਉਣ ਵਾਲੇ ਵਕਤ ਦੇ ਵਿੱਚ ਇਨਸਾਫ ਦੇ ਸਾਰੇ ਤਕਾਜ਼ਿਆਂ ਨੂੰ ਪੂਰਾ ਕਰਕੇ ਆਉਣ ਵਾਲੇ ਵਕਤ ਦੇ ਵਿੱਚ ਇਹਨਾਂ ਸਾਰੇ ਲੋਕਾਂ ਨੂੰ ਜੋ ਪੀੜਤ ਪਰਿਵਾਰ ਨੇ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਕਦੋਂ ਆਖਿਰ ਸੁਖਾਲਾ ਕਰੇਗਾ। ਇਸ ਦੇ ਬਾਰੇ ਵਿੱਚ ਜੇਕਰ ਤੁਸੀਂ ਵੀ ਕਰਨਾ ਚਾਹੁੰਦੇ ਹੋ ਆਪਣੀ ਕੋਈ ਰਾਏ ਸਾਂਝੀ, ਤਾਂ ਇਸ ਦੇ ਬਾਰੇ ਵਿੱਚ ਤੁਸੀਂ ਆਪਣੀ ਰਾਏ ਸਾਂਝੀ ਕਰ ਸਕਦੇ ਹੋ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।